ਤੇ ਸਾਥੀਓ, ਅੱਜ ਬੜੀ ਖੁਸ਼ੀ ਵਾਲੀ ਗੱਲ ਆ ਕਿ ਆਪਾਂ ਬਹੁਤ ਸਾਰੇ ਸਾਥੀ ਅੱਜ ਸਾਰੇ ਸ਼ਾਮਲ ਹੋਏ ਆ। ਤੇ ਦੂਸਰਾ ਸਾਥੀਓ, ਜੋ ਤੁਸੀਂ ਸਾਨੂੰ ਮਾਣ ਬਖਸ਼ਿਆ, ਇਹ ਤੁਹਾਡੀ ਬਦੌਲਤ ਆ, ਸਾਰਾ ਕੁਝ ਤੁਸੀਂ ਹੀ ਹੋ। ਸਾਥੀਓ, ਜੇ ਅੱਜ ਹਰਚੋਵਾਲ ਦੀ ਜਥੇਬੰਦੀ ਆ ਤੇ ਸਾਡੇ ਕੋਲ ਸਾਰੇ ਜਿਹੜੇ ਆ ਜ਼ਿਲ੍ਹੇ ਦੇ ਅਹੁਦੇ, ਪੰਜਾਬ ਤੱਕ ਅਹੁਦੇ ਸਾਡੇ ਕੋਲ ਆ, ਕਿਉਂਕਿ ਸਾਡਾ ਇੱਕ ਤੁਹਾਡਾ ਹੀ ਇੱਕ ਜਿਹੜੀ ਆ ਇਹ ਸਿਹਰਾ ਸਾਰਾ ਤੁਹਾਨੂੰ ਜਾਂਦਾ। ਸਾਥੀਓ, ਬਹੁਤ ਸਾਰੇ ਜਿਹੜੇ ਸਾਡੀਆਂ ਜਿਹੜੀਆਂ ਗਤੀਵਿਧੀਆਂ ਜਿਹੜੀਆਂ ਵਾ, ਕਿਉਂਕਿ ਜਦੋਂ ਅਸੀਂ ਰਿਵਿਊ ਰਿਪੋਰਟ ਜਿਹੜੀ ਆਪਾਂ ਤਿਆਰ ਕੀਤੀ ਸੀ, ਬਹੁਤ ਸਾਰੀਆਂ ਗਤੀਵਿਧੀਆਂ, ਲਗਭਗ ਸਾਰੀਆਂ ਗਤੀਵਿਧੀਆਂ ਸਾਡੀਆਂ ਹਰਚੋਵਾਲ ਦੀਆਂ ਹੀ ਆ, ਕਿਉਂਕਿ ਉਹ ਵੀ ਇਸ ਚੀਜ਼ ਨੂੰ ਦੂਸਰੇ ਬਲਾਕਾਂ ਵਾਲਿਆਂ ਨੂੰ ਵੀ ਇਸ ਚੀਜ਼ ਦਾ ਅਹਿਸਾਸ ਹੋਇਆ ਕਿ ਅਸੀਂ ਵੀ ਜਿਹੜਾ ਵਾ ਵੱਧ ਤੋਂ ਵੱਧ ਮਿਹਨਤ ਕਰੀਏ। ਮੈਨੂੰ ਬਹੁਤ ਸਾਰੇ ਫੋਨ ਆਏ ਕਿ ਜਦੋਂ ਮੈਂ ਬੋਲਿਆ ਸੀ ਉੱਥੇ ਵੀ ਸਾਡੀਆਂ ਗਤੀਵਿਧੀਆਂ ਆਪਣੀਆਂ ਸੁਣਾਈਆਂ ਗਈਆਂ ਸੀ, ਉਹਦੇ ਵਿੱਚ ਬਹੁਤ ਸਾਰੀਆਂ ਗਤੀਆਂ ਸਾਡੀਆਂ ਜ਼ਿਆਦਾ ਨਿਕਲੀਆਂ ਤੇ ਉਹਨਾਂ ਨੇ ਵੀ ਮੈਨੂੰ ਵਿਸ਼ਵਾਸ ਦਿਵਾਇਆ, ਫੋਨ ਵੀ ਉਹਨਾਂ ਫੋਨ ਵੀ ਕੀਤੇ ਉਹਨਾਂ ਨੇ ਬਲਾਕਾਂ ਦੇ ਪ੍ਰਧਾਨਾਂ ਨੇ ਵੀ ਇਹ ਜਿਹੜਾ ਵਾ ਆਉਣ ਵਾਲਾ ਸਮਾਂ ਜਿਹੜਾ ਜ਼ਰੂਰ ਅਸੀਂ ਵੱਧ ਤੋਂ ਵੱਧ ਜਿਹੜਾ ਵਾ ਗਤੀਆਂ ਵਿਧੀਆਂ 'ਚ ਪਾਵਾਂਗੇ। ਤੇ ਮੈਂ ਉਹਨਾਂ ਦਾ ਬਹੁਤ ਧੰਨਵਾਦ ਕੀਤਾ ਕਿ ਵਧੀਆ ਗੱਲ ਆ, ਤੁਸੀਂ ਵੀ ਵੱਧ ਤੋਂ ਵੱਧ ਆਪਣੇ ਜਿਹੜੇ ਆ ਇਸ ਦੀਆਂ ਗਤੀਆਂ ਵਿਧੀਆਂ ਕਰੋ। ਸਾਥੀਓ, ਸਿਰਫ ਅਸੀਂ ਇੱਕ ਆਪਣੀ ਹਿਫਾਜ਼ਤ ਵਾਸਤੇ ਇਹ ਜਥੇਬੰਦੀ ਬਣਾਈ ਆ, ਨਾ ਕਿ ਅਸੀਂ ਆਪਣੇ ਕੋਈ ਕੋਈ ਇਲੈਕ- ਕੋਈ ਹੋਰ ਇਲੈਕਸ਼ਨ ਲੜਨੀ ਆ, ਨਾ ਕੋਈ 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 ਵੱਡੇ ਵੱਡੇ ਅਹੁਦੇ ਲੈਣੇ ਆ। ਸਿਰਫ ਇੱਕ ਅਸੀਂ ਆਪਣੇ ਵਾਸਤੇ ਇੱਕ ਜਥੇਬੰਦੀ ਬਣਾਈ ਆ ਆਪਣੀ ਹਿਫਾਜ਼ਤ ਵਾਸਤੇ ਵੀ ਸਾਡੇ ਤੇ ਕੋਈ ਮੁਸ਼ਕਲ ਆ ਜੇ, ਕਿਉਂਕਿ ਸਰਕਾਰਾਂ ਨੇ ਸਾਨੂੰ ਕੁਛ ਨਹੀਂ ਦੇਣਾ। ਜਿਹੜੀ ਮਰਜ਼ੀ ਸਰਕਾਰ ਵੇਖੋ, ਸਰਕਾਰਾਂ ਬਦਲਦੀਆਂ ਵਾ, ਕਈ ਕੁਛ ਵਾ। ਹੁਣ ਵੀ ਇਲੈਕਸ਼ਨ ਸ਼ੁਰੂ ਹੋ ਗਈ ਆ ਤੇ ਅਸੀਂ ਚੁੱਪ ਕੀਤੇ, ਪਰ ਸਾਨੂੰ ਫੋਨ ਫਾਨ ਕਈਆਂ ਦੇ ਆਏ ਵੀ ਆ। ਅਸੀਂ ਕਿਹਾ ਕੋਈ ਗੱਲ ਨਹੀਂ ਜੀ, ਕਰਾਂਗੇ ਤੁਹਾਡੀ ਮਦਦ। ਪਰ ਇਹ ਆ ਵੀ ਇਹ ਲੋਕ ਮਦਦ ਲੈ ਕੇ ਤੇ ਮੁੜ ਕੇ ਨਹੀਂ ਪੁੱਛਦੇ। ਇਹ ਕਰਕੇ ਸਾਥੀਓ, ਸਾਨੂੰ ਆਪਣੀ ਰਾਖੀ ਆਪ ਕਰਨੀ ਪੈਣੀ ਆ, ਆਪਣੀ ਹਿਫਾਜ਼ਤ ਆਪ ਕਰਨੀ ਪੈਣੀ ਆ। ਇਹ ਜਿਹੜੀਆਂ ਤੁਸੀਂ ਅਹੁਦੇਦਾਰੀਆਂ ਆਪਾਂ ਲੈਂਦੇ ਆ ਜਾਂ ਦਿੱਤੀਆਂ ਤੁਸੀਂ, ਇਹ ਸਿਰਫ ਇੱਕ ਸਿਰਫ ਇੱਕ ਅੱਗੇ ਲੱਗਣ ਵਾਲੀ ਗੱਲ ਵਾ ਵੀ ਆਪਾਂ ਤੋਰਨ ਵਾਲੀ ਗੱਲ ਹੁੰਦੀ ਆ, ਕਿਉਂਕਿ ਤੁਸੀਂ ਸਾਰੇ ਹੀ ਅਹੁਦੇਦਾਰ ਹੀ ਹੋ। ਇਹਦੇ ਵਿੱਚ ਇਹ ਨਾ ਸਮਝਿਆ ਕਰੋ ਵੀ ਫਲਾਣਾ ਅਹੁਦੇਦਾਰ ਆ ਜਾਂ ਸਾਡਾ ਫਲਾਣਾ ਪ੍ਰਧਾਨ ਵਾ ਜਾਂ ਫਲਾਣਾ ਸਾਡਾ ਅਹੁਦੇਦਾਰ ਆ, ਉਹਦੀ ਜ਼ਿੰਮੇਵਾਰੀ ਆ, ਉਨੀ ਜ਼ਿੰਮੇਵਾਰੀ ਤੁਹਾਡੀ ਬਣਦੀ ਆ। ਕਿਉਂਕਿ ਜੇ ਤੁਸੀਂ ਸਾਨੂੰ ਇਹ ਤੁਸੀਂ ਜਿਹੜਾ ਮਾਣ ਸਤਿਕਾਰ ਬਖਸ਼ਦੇ ਹੋ, ਇਹ ਸਿਰਫ ਇਹ ਸਮਝੋ ਕਿ ਸਾਡਾ ਮਾਣ ਸਤਿਕਾਰ ਵਾ ਇਹ, ਕਿਉਂਕਿ ਤੁਹਾਡਾ ਪਹਿਲੋਂ ਵਾ ਤੇ ਸਾਡਾ ਬਾਅਦ ਚ। ਇਹ ਕਰਕੇ ਭਰਾਵੋ, ਤੁਸੀਂ ਸਾਰਾ ਕੁਝ ਜਿਹੜਾ ਤੁਸੀਂ ਹੋ, ਤੁਹਾਡੀ ਬਦੌਲਤ ਅਸੀਂ ਆ। ਜੇ ਤੁਹਾਡੀ ਮਗਰ ਸਾਡੇ ਮਗਰ ਹੱਥ ਵਾ ਤੇ ਅਸੀਂ ਵੀ ਜਿਹੜਾ ਵਾ ਕਿ ਝੱਕਦੇ ਨਹੀਂ ਕਿਤੇ ਗੱਲ ਕਰਨ ਲੱਗਿਆਂ, ਡਰਦੇ ਨਹੀਂ ਕਿਸੇ ਗੱਲ ਕਿਤੇ ਵੀ। ਜਦੋਂ ਜਾਈਦਾ ਖੁੱਲ੍ਹ ਕੇ ਗੱਲ ਕਰੀਦੀ ਆ ਵੀ ਸਾਡੇ ਮਗਰ ਜਥੇਬੰਦੀ ਹੈਗੀ ਆ। ਤੇ ਸਾਥੀਓ, ਇੱਕ ਮੇਰੀ ਬੇਨਤੀ ਹੋਰ ਵਾ।
ਵੀ ਸਾਡੇ ਜਿਹੜੇ ਆ ਨਾ ਜ਼ਿਲ੍ਹੇ ਵਿੱਚ ਅਸੀਂ ਇੱਥੋਂ ਬਲਾਕ ਦੇ ਸਾਡੇ ਪੰਜ ਜਾਣੇ ਆ ਤੇ ਦੀਨਾਨਗਰ ਬਲਾਕ ਚੋਂ ਜਿਹੜੇ ਆ ਚਾਰ ਜਾਣੇ, ਉਹਨਾਂ ਦੋ ਦੋ ਜਾਣੇ ਹੋਰ ਉਹਨਾਂ ਦੇ ਸਾਥੀ ਆ ਗਏ, ਛੇ ਜਾਣੇ ਹੋ ਗਏ ਆ। ਤੇ ਮੈਂ ਚਾਹੁੰਦਾ ਸੀ ਕਿ ਸਾਡੇ ਬਲਾਕ ਚੋਂ ਵੱਧ ਜਥੇ ਇਹਦੇ ਚ ਜ਼ਿਲ੍ਹੇ ਚ ਹੋਣ, ਕਿਉਂਕਿ ਕਿਉਂਕਿ ਜ਼ਿਲ੍ਹਾ ਜਿਹੜਾ ਵਾ ਸਟਾਰਟ ਹੁੰਦਾ ਵਾ ਸਾਡਾ ਇੱਥੋਂ, ਤੇ ਸਾਡੇ ਕੋਲ ਜਿਹੜੇ ਆ ਜ਼ਿਲ੍ਹੇ ਦੇ ਵਿੱਚ ਸਾਥੀ ਜਿਹੜੇ ਵੱਧ ਹੋਣੇ ਚਾਹੀਦੇ ਆ। ਇਹ ਕਰਕੇ ਮੈਂ ਤੁਹਾਨੂੰ ਬੇਨਤੀ ਕਰੂੰਗਾ, ਪ੍ਰਧਾਨ ਜੀ ਨੂੰ ਵੀ ਬੇਨਤੀ ਕਰੂੰਗਾ ਵੀ ਜਿਹੜੇ ਨਾ ਤੁਸੀਂ ਕੋਈ ਵੀ ਆਪਣਾ ਜੇ ਕੋਈ ਸੇਵਾ ਕਰਨਾ ਚਾਹੁੰਦਾ ਆਪਣੇ ਤੌਰ ਤੇ ਆ ਜੇ, ਜਾਂ ਮਤਲਬ ਕਿ ਕੋਈ ਵੀ ਜਿਹੜੀ ਕੋਈ ਛਾਣਬੀਣ ਕੀਤੀ ਜਾਊਗੀ, ਕਿਉਂਕਿ ਜ਼ਿਲ੍ਹੇ ਦੇ ਵਿੱਚ ਅਹੁਦੇਦਾਰ ਜਿਹੜੇ ਆਪਾਂ ਨੂੰ ਵੱਧ ਚਾਹੀਦੇ ਆ ਕੰਮ ਕਰਨ ਵਾਸਤੇ। ਤੇ ਤੁਸੀਂ ਜਿਹੜੇ ਆ, ਕਿਉਂਕਿ ਸਾਡਾ ਸਾਡੀ ਸਟਰੈਂਥ ਵੱਧ ਹੋਣੀ ਚਾਹੀਦੀ ਆ, ਕਿਉਂਕਿ ਸਾਡਾ ਸਾਰਾ ਕੁਝ ਜਿਹੜਾ ਵਾ ਵੀ ਹਰਚੋਵਾਲ ਨੂੰ ਸਿਹਰਾ ਜਾਂਦਾ ਵਾ, ਸਾਰਾ ਕੁਝ ਜੋ ਵੀ ਸਾਡਾ ਜਥੇਬੰਦੀ ਜਿੰਨੀ ਵੀ ਆ ਜ਼ਿਲ੍ਹੇ ਦੀ ਆ, ਜ਼ਿਲ੍ਹਾ ਸਾਡਾ ਸਟਾਰਟ ਇੱਥੋਂ ਵਾ। ਕਿਉਂਕਿ ਅਸੀਂ ਮਤਲਬ ਕਿ ਜਿਹੜੇ ਬਾਕੀ ਬਲਾਕ ਜਿਹੜੇ ਆ ਉਹ ਵੀ ਜਿਹੜੇ ਆ ਮਤਲਬ ਕਿ ਸਾਡੇ ਵੱਲ ਵੇਖ ਕੇ ਤੁਰੇ ਆ ਬਹੁਤ ਸਾਰੇ, ਕਿਉਂਕਿ ਸਾਡੀ ਜਦੋਂ ਇੱਥੇ ਮੀਟਿੰਗ ਹੋਈ ਸਾਡੇ ਕੋਲ ਦੂਜੇ ਬਲਾਕਾਂ ਵਾਲੇ ਆਏ, ਧਾਰੀਵਾਲ ਵਾਲੇ ਆਏ, ਕਿਉਂਕਿ ਉਹ ਵੀ ਬਹੁਤ ਜ਼ਿਆਦਾ ਨਰਮ ਚੱਲਦੇ ਸੀ। ਜਦੋਂ ਉਹਨਾਂ ਦੇਖਿਆ ਵੀ ਬੜੇ ਜੋਸ਼ ਦੇ ਵਿੱਚ ਆਏ ਬੰਦੇ, ਬਹੁਤ ਜ਼ਿਆਦਾ ਵਧੀਆ ਜੋ ਜੋਸ਼ ਜਥੇਬੰਦੀ ਚਲਾਉਣ ਡੇ ਆ, ਉਹਨਾਂ ਦੇ ਮਨ ਦੇ ਵਿੱਚ ਇੰਨਾ ਜੋਸ਼ ਭਰਿਆ ਉਹਨਾਂ ਨੇ ਕੀਤਾ, ਕਹਿੰਦੇ ਅਸੀਂ ਤੇ ਤੁਹਾਡੇ ਵੱਲ ਵੇਖ ਕੇ ਹੀ ਕਹਿੰਦਾ ਵੀ ਸਾਡੇ 'ਚ ਜੋਸ਼ ਭਰ ਗਿਆ ਵੀ ਇਹ ਤੇ ਬੜੀ ਵਧੀਆ ਤਰੀਕੇ ਨਾਲ ਚੱਲਦੇ ਆ। ਫਿਰ ਉਹ ਕਲਾਨੌਰ ਤੋਂ ਆਏ ਡਾਕਟਰ ਭੁਪਿੰਦਰ ਸਿੰਘ ਹੋਣੀ, ਉਹਨਾਂ ਦੇ ਮਨ ਦੇ ਵਿੱਚ ਉਹ ਕਿਉਂਕਿ ਬਿਲਕੁਲ ਜ਼ੀਰੋ ਸੀ, ਉਹਨਾਂ ਦੇ ਉਹਨਾਂ ਦਾ ਬਲਾਕ ਖਤਮ ਸੀ, ਤੇ ਉਹਨਾਂ ਦੇ ਮਨ ਦੇ ਵਿੱਚ ਵੀ ਜਦੋਂ ਉਹਨਾਂ ਨੂੰ ਬੁਲਾਇਆ ਇੱਥੇ ਵੀ ਉਹਨਾਂ ਨੂੰ ਤਾਂ ਬੁਲਾਇਆ ਵੀ ਇੱਥੇ ਇੱਕ ਵਾਰੀ ਵੇਖ ਕੇ ਜਾਣ। ਜਦੋਂ ਕਿਤੇ ਵੀ ਹੁਣ ਵੇਖੋ ਨਾ ਕਈ ਵਾਰਾਂ ਚੱਲਦੀਆਂ ਜਿਹੜੀਆਂ ਮਤਲਬ ਕਿ ਜਿਹੜੇ ਨੈਟਵਰਕ ਚੱਲਦੇ ਆ, ਉਹਨਾਂ ਦੀ ਮੀਟਿੰਗਾਂ ਕਰਦੇ ਆ, ਉਹ ਮੀਟਿੰਗਾਂ 'ਚ ਕਿਉਂ ਬੁਲਾਉਂਦੇ ਆ ਵੀ ਉਹਨਾਂ ਦੇ ਜਿਹੜਾ ਬੰਦਾ ਜਾਵੇ ਉਹ ਵੇਖੇ ਤੇ ਇਹਨੂੰ ਪਤਾ ਲੱਗੇ ਵੀ ਇਹ ਵਾਕਿਆ ਨੈਟਵਰਕ ਜਿਹੜਾ ਬਹੁਤ ਵਧੀਆ ਵਾ। ਇਹ ਕਰਕੇ ਇਹ ਜਿਹੜਾ ਨਾ ਸਾਡੀ ਜੋਸ਼ ਵੇਖ ਕੇ ਸਾਡੇ 'ਚ, ਕਿਉਂਕਿ ਸਾਡੇ ਸ਼ੁਰੂ ਤੋਂ ਹੀ ਜਿਹੜਾ ਵਾ ਇਹ ਗੁਰੂ ਮਹਾਰਾਜ ਦੀ ਕਿਰਪਾ ਵਾ ਵੀ ਜਿੰਨੇ ਸਾਡੇ ਸਾਥੀ ਆ ਸਾਰੇ ਜਿਹੜੇ ਬਹੁਤ ਵਧੀਆ ਵਾ, ਜੋਸ਼ ਵਾਲੇ ਆ, ਡਰਨ ਵਾਲੇ ਨਹੀਂ ਆ, ਤੇ ਮਹਾਰਾਜ ਦੀ ਕਿਰਪਾ ਸਾਡੇ ਤੇ, ਅਸੀਂ ਡਰਦੇ ਹੀ ਨਹੀਂ ਕਿਸੇ ਤੋਂ। ਤੇ ਕਿਉਂਕਿ ਜਿਹਦੇ ਮਗਰ ਗੁਰੂ ਸਾਹਿਬ ਦਾ ਹੱਥ ਹੋਵੇ ਨਾ ਉਹਨੂੰ ਡਰਨਾ ਵੀ ਨਹੀਂ ਚਾਹੀਦਾ, ਕਿਉਂਕਿ ਇਨਸਾਨ ਕੋਲ ਕੋਈ ਕਿਸੇ ਨੂੰ ਡਰਨ ਦੀ ਲੋੜ ਕੋਈ ਨਹੀਂ ਆ, ਸਿਰਫ ਭੈ ਵਾ ਤੇ ਸਿਰਫ ਰੱਬ ਦਾ ਭੈ ਵਾ ਸਾਨੂੰ, ਅਸੀਂ ਕਿਸੇ ਕੋਲ ਨਹੀਂ ਡਰਦੇ। ਸਿਰਫ ਇਹ ਆ ਵੀ ਤੁਸੀਂ ਤਗੜੇ ਹੋ ਕੇ ਇਹਦੇ ਵਿੱਚ ਕੰਮ ਵਧੀਆ ਤਰੀਕੇ ਨਾਲ ਕਰੀ ਜਾਓ, ਜਥੇਬੰਦੀ ਦਾ ਸਾਥ ਦਿਓ, ਜਥੇਬੰਦੀ ਦੇ ਨਾਲ ਚੱਲੋ। ਜਿੱਥੇ ਵੀ ਕਿਤੇ ਤੁਹਾਨੂੰ ਕਾਲ ਆਉਂਦੀ ਆ ਇਹ ਸਾਡੇ ਅਹੁਦੇਦਾਰਾਂ ਦੀ, ਪ੍ਰਧਾਨ ਦੀ ਜਾਂ ਕੋਈ ਸੈਕਟਰੀ ਦੀ, ਜਿੱਥੇ ਕਿਤੇ ਜਥੇਬੰਦੀ ਵਾਸਤੇ ਲੋੜ ਪੈਂਦੀ ਆ ਉੱਥੇ ਤੁਸੀਂ ਆਪਣਾ ਕੰਮ ਛੱਡ ਕੇ ਵੀ ਜਿਹੜਾ ਉੱਥੇ ਪਹੁੰਚੋ। ਇਹ ਨਾ ਇਹ ਨਾ ਕਹੋ ਵੀ ਯਾਰ ਕੋਈ ਗੱਲ ਨਹੀਂ, ਉੱਥੇ ਬਾਕੀ ਬੰਦੇ ਚਲੇ ਜਾਣੇ, ਮੈਨੂੰ ਕੀ ਲੋੜ ਆ। ਪਰ ਇਹ ਆ ਵੀ ਜੇ ਆਪਾਂ ਇਦਾਂ ਚੱਲਾਂਗੇ ਤੇ ਫੇਰ ਹੀ ਆ, ਕਿ ਭਾਰੀ ਬਣ ਗਿਆ ਪਤਾ ਨਹੀਂ ਕਿੱਥੇ ਬਣ ਜਾਂਦੀ ਆ। ਇਹ ਕਰਕੇ ਇਹ ਸਮਝੋ ਵੀ ਜੇ ਕਿਸੇ ਤੇ ਭਾਰੀ ਬਣੀ ਆ ਉਹ ਸਮਝੋ ਵੀ ਸਾਡੇ ਤੇ ਬਣੀ ਆ।
ਸਾਥੀਓ, ਇਹ ਜਿਹੜਾ ਜ਼ਿੰਮੇਵਾਰੀਆਂ ਬੜੀ ਤਗੜੀਆਂ ਵਾ, ਬਹੁਤ ਤਗੜੀਆਂ ਜ਼ਿੰਮੇਵਾਰੀਆਂ ਵਾ। ਪ੍ਰਧਾਨ ਇਹਨਾਂ ਨੂੰ ਪਤਾ ਵਾ, ਸਾਡੇ ਗਿੱਲ ਸਾਹਿਬ ਨੂੰ ਪਤਾ ਵਾ, ਇਹਨਾਂ ਵਿਚਾਰਿਆਂ ਨੇ ਬਹੁਤ, ਇਹਨਾਂ ਦੀ ਵੀ ਮਿਹਨਤ ਵਾ, ਗਿੱਲ ਸਾਹਿਬ ਦੀ ਬਹੁਤ ਮਿਹਨਤ ਵਾ, ਕਿਉਂਕਿ ਸੈਕਟਰੀ ਦਾ ਕੰਮ ਬੜਾ, ਇਹਨਾਂ ਲਿਖਤ ਪੜ੍ਹ ਦਾ ਸਾਡੇ ਜ਼ਿਲ੍ਹੇ 'ਚ ਕੰਮ ਬੜਾ ਵਾ। ਇਹ ਵੀ ਮੈਂ ਜਦੋਂ ਕਿਤੇ ਜਾਣਾ ਹੁੰਦਾ ਸੀ ਤੇ ਮੈਂ ਇਹਨਾਂ ਨੂੰ ਫੋਨ ਕਰਨਾ, ਕਹਿੰਦਾ ਮੇਰਾ ਤੇ ਲਿਖਣ ਵਾਲੇ ਕੰਮ ਬੜਾ, ਮੈਂ ਲਿਖਣ ਡਿਆ। ਤੇ ਚਲੋ ਇਹ ਆ ਵੀ ਇਹ ਜਾਂਦੇ ਵੀ ਆ, ਹਰ ਥਾਂ ਜਾਂਦੇ ਵੀ ਆ ਨਾਲ ਸਾਡੇ ਗੁਰਨੇਕ ਭਾਜੀ ਆ। ਇਹਨਾਂ ਨੂੰ ਜਦੋਂ ਮੈਂ ਫੋਨ ਕਰਨਾ, ਇਹ ਵੀ ਕਈ ਵਾਰ ਬਿਜੀ ਹੁੰਦੇ ਸੀ, ਪਰ ਫੇਰ ਵੀ ਇਹਨਾਂ ਨੇ ਕਹਿਣਾ ਕੋਈ ਗੱਲ ਨਹੀਂ ਵੀ ਆਪਾਂ ਚੱਲਦੇ ਆ, ਕਿਉਂਕਿ ਬਹੁਤ ਥਾਵਾਂ ਤੇ ਸਾਨੂੰ ਜਾਣਾ ਪੈਂਦਾ, ਬਹੁਤ ਥਾਵਾਂ ਤੇ ਕਿਤੇ ਕਿਤੇ ਤੇ ਸਾਨੂੰ ਲਗਾਤਾਰ ਹੀ ਸਾਨੂੰ ਪ੍ਰੋਗਰਾਮ ਰਹਿੰਦੇ ਆ ਵੀ ਰੋਜ਼ ਹੀ ਰੋਜ਼ ਵੀ। ਅੱਜ ਵੀ ਇੱਕ ਇੱਕ ਮੈਨੂੰ ਨਾ ਇੱਧਰ ਦੀਨਾ ਨਗਰ ਦੇ ਹੀ ਡਾਕਟਰ ਵਾ, ਉਹਨਾਂ ਦੇ ਮੈਨੂੰ ਅੱਜ ਉਹਨਾਂ ਬੁਲਾਇਆ ਸੀ, ਪਰ ਮੈਂ ਉਹਨਾਂ ਕੋਲ ਜੇ ਮਾਫੀ ਮੰਗੀ, ਮੈਂ ਕਿਹਾ ਕਿ ਮੇਰੀ ਮੀਟਿੰਗ ਵਾ, ਮੈਂ ਅੱਜ ਪਹਿਲੀ ਵਾਰੀ, ਮੈਂ ਕਿਹਾ ਮੈਂ ਅੱਜ ਇਜਲਾਸ ਤੋਂ ਬਾਅਦ ਮੈਂ ਅੱਜ ਉੱਥੇ ਜਾਣਾ ਵਾ ਆਪਣੇ ਬਲਾਕ 'ਚ, ਤੇ ਮੈਂ ਅੱਜ ਜਿਹੜਾ ਮੈਨੂੰ ਮਾਫੀ ਦੇ ਦਿਓ, ਨਹੀਂ ਤੇ ਮੈਨੂੰ ਅੱਜ ਵੀ ਦੀਨਾ ਨਗਰ ਹਲਕੇ ਜਾਣਾ ਪੈਣਾ ਸੀ। ਤੇ ਇਹ ਕਰਕੇ ਸਾਥੀਓ ਰੋਜ਼ ਹੀ ਕਿਤੇ ਤੇ ਕਿਤੇ ਜਾਣਾ ਪੈਂਦਾ, ਤੇ ਇਹ ਜਿਹੜੀ ਜ਼ਿੰਮੇਵਾਰੀਆਂ ਵਾ, ਇਹ ਬੜੀ ਤਗੜੀਆਂ ਜ਼ਿੰਮੇਵਾਰੀਆਂ ਵਾ, ਛੋਟੀਆਂ ਮੋਟੀਆਂ ਜ਼ਿੰਮੇਵਾਰੀਆਂ ਨਹੀਂ। ਨਾਲੇ ਜ਼ਿਲ੍ਹੇ ਦੇ ਵਿੱਚ ਤੁਹਾਨੂੰ ਪਤਾ ਕਿ ਇਹ ਬਹੁਤ ਤਗੜੀ ਗੱਲ ਹੁੰਦੀ ਆ, ਕੋਈ ਕਲਾਨੌਰ, ਦੀਨਾ ਨਗਰ, ਧਾਰੀਵਾਲ ਹੈ, ਧੰਦੋਈ, ਬਹੁਤ ਸਾਰੇ ਕੰਮ ਜਿਹੜੇ ਨਿੱਕੇ ਨਿੱਕੇ ਇਦਾਂ ਦੇ ਸਾਨੂੰ ਜਿਹੜੇ ਵੀ ਕਿਤੇ ਤੇ ਕਿਤੇ ਪਿਆ ਰਹਿੰਦਾ। ਤੇ ਇਹ ਪਰ ਇਹ ਜਿਹੜਾ ਵਾ ਸਾਡੇ ਦੇ ਵਿੱਚ ਗੁਰੂ ਮਹਾਰਾਜ ਵੱਲੋਂ ਹੀ ਇੱਕ ਮਨ 'ਚ ਸ਼ੌਂਕ ਵਾ ਤੇ ਜਜ਼ਬਾ ਵੀ ਆ ਕੰਮ ਕਰਨ ਦਾ। ਮੈਨੂੰ ਤੇ ਹੱਕਣ ਥੱਕਣ ਹੈ ਨਹੀਂ, ਮੈਂ ਤੇ ਕਹਿੰਦਾ ਵੀ ਮੈਨੂੰ ਬਸ ਇਹ ਆ ਵੀ ਮਾੜਾ ਜਿਹਾ ਸਹਿਯੋਗ ਚਾਹੀਦਾ, ਮੈਂ ਹਰ ਥਾਂ ਜਾਣ ਨੂੰ ਤਿਆਰ ਹਾਂ। ਬਾਕੀ ਸਾਥੀਓ, ਤੁਸੀਂ ਵੀ ਕਿਤੇ ਵੀ ਤੁਹਾਨੂੰ ਕੋਈ ਅੱਬੀ ਨੱਬੀ ਕੋਈ ਵੀ ਕੋਈ ਗੱਲ ਬੇਝਿਜਕ ਹੋ ਕੇ ਮੈਨੂੰ ਫੋਨ ਕਰ ਸਕਦੇ ਹੋ। ਮੈਂ ਜਿੱਥੇ ਵੀ ਜਿੰਨੇ ਜੋਗਾ ਹੋਊਗਾ ਮੈਂ ਤੁਹਾਡੇ ਹਾਜ਼ਰ ਵਾਂ, ਸਾਰੇ ਸਾਥੀ ਹਾਜ਼ਰ ਵਾ। ਜਿੱਥੇ ਵੀ ਕਿਤੇ ਕਿਤੇ ਲੋੜ ਪੈਂਦੀ ਆ ਜਾਂ ਕੋਈ ਕਿਤੇ ਵੀ ਕਿੱਦਾਂ ਦੀ ਵੀ ਹੋਵੇ, ਤੇ ਚੌਵੀ ਘੰਟੇ ਰਾਤ ਦਿਨ ਦਾਸ ਹਾਜ਼ਰ ਵਾ, ਕਿਉਂਕਿ ਇਹ ਜਿਹੜੇ ਕੰਮ ਵਾ ਇਹ ਕਰਨੇ ਪੈਂਦੇ ਆ ਪੂਰੇ, ਮਤਲਬ ਕਿ ਪੂਰਾ ਸਭ ਕੁਝ ਤਿਆਗਣਾ ਪੈਂਦਾ ਤੇ ਫੇਰ ਕੰਮ ਹੁੰਦੇ ਆ। ਜੇ ਆਪਾਂ ਕਹੀਏ ਵੀ ਆਪਣਾ ਕੰਮ ਵੇਖੀਏ, ਕਿਉਂਕਿ ਕੰਮ ਤੇ ਸਾਰੇ ਵੇਖਣੇ ਪੈਂਦੇ ਆ, ਦੁਕਾਨ ਵੀ ਆਪਾਂ ਕਰਨੀ ਆ, ਸਾਰਾ ਕੁਝ ਕਰਨਾ, ਪਰ ਇਹ ਆ ਵੀ ਜਿੱਥੇ ਜਥੇਬੰਦੀ ਆ ਉਹ ਜਥੇਬੰਦੀ ਨੂੰ ਪਹਿਲ ਦੇਣੀ ਚਾਹੀਦੀ ਹੈ, ਪੈਣੀ ਪੈਂਦੀ ਹੈ। ਇਹ ਜਿਹੜੇ ਆ ਫੇਰ ਹੀ ਜਿਹੜਾ ਸਾਡੇ ਉਹ ਮਤਲਬ ਕਿ ਜਥੇਬੰਦੀਆਂ ਚੱਲਦੀਆਂ ਵਾ। ਜਿੰਨਾ ਚਿਰ ਅਸੀਂ ਜੇ ਸਾਨੂੰ ਤੁਸੀਂ ਮਾਣ ਬਖਸ਼ਿਆ ਵਾ ਤੇ ਅਸੀਂ ਉਹ ਜ਼ਿੰਮੇਵਾਰੀ ਦਾ ਪੂਰਾ ਜਿਹੜਾ ਵਾ ਉਹ ਤੁਹਾਨੂੰ ਮਤਲਬ ਕਿ ਪੂਰਾ ਫਾਇਦਾ ਦਿੱਤਾ ਜਾਵੇ। ਹਰ ਇੱਕ ਬੰਦੇ ਨੂੰ ਜਿਹੜਾ ਵਾ ਇਹ ਚੀਜ਼ ਦਾ ਹੋਵੇ, ਯਾਰ ਸਾਡੇ ਤੇ ਮਾਣ ਵਾ ਹੋਏ ਵੀ ਸਾਡਾ ਅਸੀਂ ਬੁਲਾਇਆ ਵਾ ਕਿਸੇ ਨੂੰ ਤੇ ਅਸੀਂ ਪਹੁੰਚੀਏ ਜ਼ਰੂਰ ਉੱਥੇ, ਤੇ ਕੋਸ਼ਿਸ਼ ਕਰਿਆ ਕਰਾਂਗੇ ਜਿੰਨੀ ਵੀ ਜੋਗੇ ਹੈਗੇ ਆ ਤੇ ਤੁਹਾਡੇ ਤਨ ਮਨ ਦੇ ਨਾਲ ਤੁਹਾਡੇ ਨਾਲ ਵਾਂ। ਤੇ ਬਾਕੀ ਸਾਥੀਓ, ਮੈਂ ਇੰਨਾ ਕੁਝ ਕਹਿੰਦਾ ਆ, ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਡੇ ਸਾਥੀ ਰਮਾਨ ਹਸਪੀਟਲ ਤੋਂ ਆਏ ਆ, ਇਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ।